ਮੋਇਸਚਰ ਨਹੀਂ ਆਇਆ ਲੈਓ ਕੋਈ ਨਹੀਂ ਕੋਈ ਨਹੀਂ ਚੜ ਰਹਾ ਨਹੀਂ ਬੁਲਾਦੇ ਕੋਈ ਨਹੀਂ ਆ ਚਾਜੀ ਸਸਤੇ ਕਰ ਮੋਇਸਚਰ ਹੋ ਗਿਆ ਇਹ ਕਿੰਨਾ ਆਹ ਮੈਂ ਸਮਝ ਲਿਆ ਠੀਕ ਹੈ ਠੀਕ ਹੈ ਉਹ ਕਰਨੀ ਕੋਈ ਪ੍ਰੋਬਲਮ ਨਹੀਂ ਹੁੰਦੀ ਸਰ ਜਿਹੜੇ ਗੁਰਦਆਰਾ ਤੋਂ ਦੇ ਦਿੱਤਾ ਨਾਲ ਜਿਹੜੀ ਕਾਰਦਾਨਾ ਆਣਾ ਸਰ ਉਹ ਪਾਰਕਾ ਮੈਂ ਜਿੰਨਾ ਉਹ ਪਾਰਦਾਨੇ ਦੇ ਵਿੱਚ ਕੋਈ ਆ ਰਹੀ ਪੂਰੀ ਫਿਕਰ ਹੈ ਜੀ ਅੱਜ ਜੀ ਮੈਂ ਤੇ ਐਸਐਸਪੀ ਮੁਖਸਰ ਸਾਹਿਬ ਵੱਲੋਂ ਮੰਡੀਆਂ ਦਾ ਜਿਹੜਾ ਹੈ ਦੌਰਾ ਕੀਤਾ ਗਿਆ ਕਿਉਂਕਿ ਪਿਛਲੇ 2-3 ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਕਿ ਮੰਡੀਆਂ ਵਿੱਚ ਗਲਤ ਲਾਈ ਸਿਚੁਏਸ਼ਨ ਹੋ ਗਈ ਹੈ ਅਸੀਂ ਬੈਕ ਚੈਨਲਸ ਰਾਹੀਂ ਤਾਂ ਜਿਹੜਾ ਟਰਾਂਸਪੋਰਟਰਸ ਤੇ ਲੇਬਰ ਦੀ ਜਿਹੜੀ ਸਟ੍ਰਾਈਕ ਹੋਈ ਹੋਈ ਸੀ ਉਨੂੰ ਆਪਸ ਵਿੱਚ ਸਮਝੌਤਾ ਕਰਾਣ ਦੀਆਂ ਸਾਡੀਆਂ ਕੋਸ਼ਿਸ਼ਾਂ ਜਾਰੀ ਸੀਗੀਆਂ ਤੇ ਅੱਜ ਉਹ ਸਮਝੌਤਾ ਜਿਹੜਾ ਹੈਗਾ ਉਹ ਮੁਕੰਮਲ ਹੋ ਗਿਆ ਉਸ ਤੋਂ ਬਾਅਦ ਅਸੀਂ ਮੰਡੀਆਂ 'ਚ ਗਲਟ ਦੀ ਸਿਚੁਏਸ਼ਨ ਰਿਵਿਊ ਕਰਨ ਆਏ ਸੀਗੇ ਤੇ ਜਿਵੇਂ ਕਿ ਦਿਖ ਹੀ ਰਿਹਾ ਹੈ ਲਿਫਟਿੰਗ ਨਾ ਹੋਣ ਕਾਰਨ ਮੰਡੀਆਂ 'ਚ ਕਾਫੀ ਜ਼ਿਆਦਾ ਗਲਟ ਦੀ ਹਾਲਤ ਬਣੀ ਹੋਈ ਹੈ ਉਮੀਦ ਕਰਦੇ ਹਾਂ ਹੁਣ ਅੱਜ ਦੀ ਜਿਹੜੀ ਇਹ ਮਸਲਾ ਹੱਲ ਹੋ ਗਿਆ ਇਸ ਤੋਂ ਬਾਅਦ ਕੱਲ ਸਵੇਰ ਤੋਂ ਲਿਫਟਿੰਗ ਫੁੱਲ ਜੋਸ਼ ਤੇ ਜਿਹੜੀ ਹੈ ਪੂਰੇ ਜ਼ੋਰ ਤੇ ਚੱਲ ਪੂਗੀ ਮਜ਼ਦੂਰਾਂ ਦੀ ਸਮੱਸਿਆਵਾਂ ਵੀ ਮੈਂ ਸੁਣੀਆਂ ਆਰਤੀਆਂ ਦੀ ਵੀ ਸਮੱਸਿਆਵਾਂ ਮੈਂ ਸੁਣੀਆਂ ਤੇ ਉਹਦਾ ਜਿਹੜਾ ਜੜ ਹੈਗੀ ਆ ਉਹ ਲਿਫਟਿੰਗ ਨਾ ਹੋਣ ਕਰਕੇ ਇਹ ਸਾਰੀ ਮੰਡੀ ਚ ਇਸ ਵੇਲੇ ਤੰਗੀ ਦਾ ਮਾਹੌਲ ਬਣਿਆ ਹੋਇਆ ਹੈ। ਦੂਜਾ ਮੌਸਮ ਵੀ ਅਸੀਂ ਦੇਖ ਰਹੇ ਆ ਵੀ ਥੋੜਾ ਬਾਰਿਸ਼ ਵਾਲਾ ਬਣ ਗਿਆ ਹੈਗਾ। ਸੋ ਸਾਰੇ ਆੜਤੀਆਂ ਨੂੰ ਵੀ ਮੈਂ ਹੀ ਹਦਾਇਤ ਦੇ ਕੇ ਚੱਲਿਆ ਵੀ ਆਪਣੀ ਜਿਹੜੀ ਹੈਗੀ ਐ ਜਿੰਨੀ ਐਕਸਪੋਜ਼ਡ ਪਈ ਹੈਗੀ ਆਪਣੀ ਵੀਟ ਜਿਹੜੀ ਤਾਂ ਸ਼ੈਡਾ ਫੱਲੇ ਆ ਚਲੋ ਉਹਦਾ ਤਾਂ ਬਚਾਅ ਰਹਿੰਦਾ ਹੈ। ਜਿਹੜੀ ਬਾਹਰ ਹੈਗੀ ਉਹਦੇ ਤੇ ਤਰਪਾਲ ਪਾ ਕੇ ਆਪਣਾ ਇੰਤਜ਼ਾਮ ਪੂਰਾ ਰੱਖਿਆ ਜਾਵੇ। ਡੀ ਐਫ ਐਸ ਸੀ ਸਾਹਿਬ ਨੂੰ ਤੇ ਇਹਨਾਂ ਦੀ ਜਿਹੜੀਆਂ ਏਜੰਸੀਜ਼ ਆ ਉਹਨਾਂ ਨੂੰ ਵੀ ਇਹੀ ਹਦਾਇਤ ਕਰਕੇ ਚੱਲੇ ਆ ਕਿ ਹੁਣ ਜਿਹੜੀ ਹੈ ਲਿਫਟਿੰਗ ਵਿੱਚ ਕੋਈ ਸਮੱਸਿਆ ਨਹੀਂ ਆਣੀ ਚਾਹੀਦੀ ਇਹਦੇ ਵਿੱਚ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ ਮੇਰੇ ਨਾਲ ਐਸਐਸਪੀ ਸਾਹਿਬ ਖਾਸ ਇਸੇ ਕਰਕੇ ਇਹਦੇ ਲਈ ਆਏ ਹੈ ਤਾਂ ਕਿ ਇੱਕ ਸਖਤ ਸੰਦੇਸ਼ ਜਿਹੜਾ ਹੈਗਾ ਸਾਰਿਆਂ ਨੂੰ ਚਲਾ ਜਾਵੇ ਜੇ ਹੁਣ ਵੀ ਕੋਈ ਦਿੱਕਤ ਆਈ ਤਾਂ ਫਿਰ ਇਹਦਾ ਜਿਹੜਾ ਖਾਮਿਆਜ਼ਾ ਹੈਗਾ ਸਬੰਧਤ ਠੇਕੇਦਾਰਾਂ ਨੂੰ ਉਗਤਨਾ ਪਊਗਾ ਤੇ ਮੰਡੀ ਤਾਂ ਸਾਡੀ ਦੇਖੋ ਚਲਾਣੀ ਚਲਾਨੀ ਹੈ ਅਸੀਂ ਇਹਦੇ ਵਿੱਚ ਇਹਨੂੰ ਖੜਾ ਨਹੀਂ ਹੋਰ ਰੱਖ ਸਕਦੇ ਇਹੀ ਆਸ਼ਵਸਤ ਕਰਦੇ ਹੋਏ ਮੈਂ ਸਾਰੇ ਮਜ਼ਦੂਰਾਂ ਨੂੰ ਸਾਰੇ ਆੜਤੀਆਂ ਨੂੰ ਅ ਆਸ਼ਵਾਸਨ ਦੇ ਕੇ ਅਸੀਂ ਇਧਰੋਂ ਚੱਲੇ ਆਂ ਦੂਜੀ ਮੰਡੀਆਂ ਦਾ ਵੀ ਦੌਰਾ ਕਰ ਰਹੇ ਆਂ ਤੇ ਉਮੀਦ ਕਰਾਂਗੇ ਕਿ ਅਗਲੇ 2 ਦਿਨ ਬਾਅਦ ਮੈਂ ਫੇਰ ਦੌਰੇ ਤੇ ਆਵਾਂਗਾ ਤਦ ਤੱਕ ਜਿਹੜੀ ਹੈ ਇੱਥੇ ਪ੍ਰੋਪਰ ਜਿਹੜੀ ਲਿਫਟਿੰਗ ਸ਼ੁਰੂ ਹੋ ਚੁੱਕੀ ਹੋਵੇਗੀ ਧੰਨਵਾਦ